Hallelujah. Praise Lord. परमेश्वर आप सबको आशीष दे। सबको जय मसीह की। ਪਰਮੇਸ਼ਰ ਦੇ ਪਿਆਰਿਓ, ਮੈਂ ਆਪ ਸਭ ਦੇ ਨਾਲ ਪਰਮੇਸ਼ਰ ਦੀ ਪਵਿੱਤਰ ਬਾਣੀ ਦੇ ਵਿੱਚੋਂ ਚੰਦ ਮਿੰਟ ਪਰਮੇਸ਼ਰ ਦੇ ਬਹੁਮੁੱਲੇ ਵਚਨ ਨੂੰ ਸਾਂਝਾ ਕਰਨਾ ਚਾਹੁੰਦਾ ਹਾਂ। ਮੈਂ ਆਪ ਨੂੰ ਦੱਸਣਾ ਚਾਹੁੰਦਾ ਹਾਂ ਕਿ ਪਰਮੇਸ਼ਵਰ ਦੀ ਨਜ਼ਰ ਦੇ ਵਿੱਚ ਇੱਕ ਮਨੁੱਖ ਦੀ, ਇੱਕ ਵਿਅਕਤੀ ਦੀ ਔਰ ਖਾਸ ਕਰਕੇ ਇੱਕ ਵਿਸ਼ਵਾਸੀ ਜਨ ਦੀ ਕਿੰਨੀ ਅਹਿਮੀਅਤ ਹੈ, ਕਿੰਨੀ ਕੀਮਤ ਹੈ। ਮੇਰੇ ਪਿਆਰਿਓ, ਜਦ ਅਸੀਂ ਯਿਰਮੀਆ ਨਬੀ ਦੀ ਕਿਤਾਬ 29 ਅਧਿਆਇ ਔਰ ਉਸ ਦੀ 11 ਅਧਿਆਇ, ਉਸ ਦੀ 29 ਅਧਿਆਇ, ਉਸ ਦੀ 11 ਨੰਬਰ ਪੰਖੀ ਨੂੰ ਪੜ੍ਹਦੇ ਹਾਂ, 29 ਯਿਰਮੀਆ 11 ਦੇ ਵਿੱਚ ਲਿਖਿਆ ਹੈ, ਪਰਮੇਸ਼ਰ ਨੇ ਕਿਹਾ, ਮੇਰੇ ਕੋਲ ਤੁਹਾਡੇ ਲਈ ਯੋਜਨਾਵਾਂ ਹਨ ਔਰ ਕੋਈ ਵੀ ਯੋਜਨਾ ਜਿਹੜੀ ਹੈ ਉਹ ਬੁਰਾਈ ਦੀ ਨਹੀਂ ਹੈ, ਤਬਾਹੀ ਦੀ ਨਹੀਂ ਹੈ, ਬਲਕਿ ਆਸ਼ੀਸ਼ ਦੀ ਯੋਜਨਾ ਹੈ ਕਿ ਤੁਸੀਂ ਛੇਕੜ ਨੂੰ, ਆਖਿਰ ਨੂੰ ਆਸ਼ੀਸ਼ ਪਾਓ। ਪਰਮੇਸ਼ਰ ਦੀ ਯੋਜਨਾ ਹੈ ਸਾਡੇ ਲਈ ਭਲਾਈ ਦੀ, ਪਰਮੇਸ਼ਰ ਦੀ ਯੋਜਨਾ ਹੈ ਸਾਡੇ ਲਈ ਆਸ਼ੀਸ਼ ਦੀ। ਮੇਰੇ ਪਿਆਰਿਓ, ਮੈਂ ਅਯੂਬ ਦੇ ਕਲਾਮ ਵਿੱਚੋਂ ਤੁਹਾਡੇ ਨਾਲ ਇੱਕ ਵਾਕਿਆ ਸ਼ੇਅਰ ਕਰਨਾ ਚਾਹੁੰਦਾ ਹਾਂ। ਅਯੂਬ 42 ਅਧਿਆਇ। ਜਦ ਅਸੀਂ ਅਯੂਬ ਦੀ ਕਿਤਾਬ 42 ਅਧਿਆਇ ਨੂੰ ਪੜ੍ਹਦੇ ਹਾਂ, ਤਾਂ ਅਸੀਂ ਇਸ ਅਧਿਆਇ ਦੇ ਅੰਦਰ ਅਯੂਬ ਦੇ ਜੀਵਨ 'ਚ ਪਰਮੇਸ਼ਵਰ ਦੀ ਡਬਲ ਆਸ਼ੀਸ਼ ਨੂੰ ਦੇਖਦੇ ਹਾਂ। ਅਯੂਬ ਉਹ ਵਿਅਕਤੀ ਹੈ ਜਿਸ ਨੂੰ ਪਰਖਿਆ ਗਿਆ, ਜਿਸ ਨੂੰ ਪਰਤਿਆਇਆ ਗਿਆ ਔਰ ਆਪਣੀ ਪਰਖ ਵਿੱਚ ਖਰਾ ਨਿਕਲਿਆ। ਆਪਣੇ ਜੀਵਨ ਦੀ ਹਰ ਪਰਿਸਥਿਤੀ ਦੇ ਵਿੱਚ, ਦੁੱਖ ਦੇ ਵਿੱਚ, ਸਮੱਸਿਆ ਦੇ ਵਿੱਚ ਅਯੂਬ ਕਾਇਮ ਰਿਹਾ। ਅਯੂਬ ਦਾ ਸਭ ਕੁਝ ਗਵਾਚਿਆ, ਲੁੱਟਿਆ ਗਿਆ, ਬਰਬਾਦ ਹੋ ਗਿਆ, ਖੇਤ, ਪਸ਼ੂ ਡੰਗਰ, ਇੱਥੋਂ ਤੱਕ ਪਰਿਵਾਰ। ਅਯੂਬ ਦੀ ਪਤਨੀ ਅਯੂਬ ਨੂੰ ਛੱਡ ਕੇ ਚਲੀ ਗਈ। ਉਸਨੇ ਕਿਹਾ ਕਿ ਤੂੰ ਯਹੋਵਾ ਨੂੰ ਤਿਆਗ ਦੇ, ਯਹੋਵਾ ਦੀ ਨਿੰਦਿਆ ਕਰ, ਪਰਮੇਸ਼ਰ ਦੀ ਨਿੰਦਿਆ ਕਰ। ਲੇਕਿਨ ਅਯੂਬ ਨੇ ਐਸਾ ਨਹੀਂ ਕੀਤਾ ਤੇ ਅਯੂਬ ਦੀ ਪਤਨੀ ਨਿਰਾਸ਼ ਹੋ ਕੇ ਚਲੀ ਗਈ ਔਰ ਉਸਦੇ ਜਾਣ ਤੋਂ ਬਾਅਦ ਅਯੂਬ ਨੂੰ ਸਰੀਰ ਵਿੱਚ ਇੱਕ ਕੋੜ੍ਹ ਦਾ ਭਿਆਨਕ ਰੋਗ ਲੱਗਿਆ, ਜਿਸ ਨੂੰ ਅਯੂਬ ਇੱਕ ਠੀਕਰੇ ਦੇ ਨਾਲ ਖੁਰਚਦਾ ਆਪਣੇ ਪਿੰਡੇ ਨੂੰ, ਜਦ ਜਲਣ ਜਾਂ ਖੁਰਕ ਹੁੰਦੀ ਸੀ, ਉਹ ਖੁਰਕ ਕਰਦਾ ਸੀ ਉਸ ਦੇ ਨਾਲ।
ਮੇਰੇ ਪਿਆਰਿਓ, ਜਦ ਅਸੀਂ ਅਯੂਬ ਦਾ ਇਹ ਅਧਿਐਨ ਪੜ੍ਹਦੇ ਹਾਂ ਤਾਂ ਅਯੂਬ ਨੂੰ ਪਰਮੇਸ਼ਵਰ ਨੇ ਪਹਿਲਾਂ ਜਿੰਨਾ ਵੀ ਉਸਦੇ ਕੋਲੋਂ ਗਵਾਚ ਗਿਆ, ਉਸਦੀ ਪ੍ਰੀਖਿਆ ਦੇ ਸਮੇਂ, ਉਸਦੇ ਪਰਤਿਆਵੇ ਦੇ ਸਮੇਂ ਜੋ ਕੁਝ ਉਸਨੇ ਗਵਾ ਦਿੱਤਾ, ਉਹ ਸਾਰਾ ਅਯੂਬ ਨੇ ਜਦ ਪਰਮੇਸ਼ਵਰ ਕੋਲੋਂ ਵਾਪਸ ਪਾਇਆ, ਤਾਂ ਇਸ ਅਧਿਆਏ ਦੇ ਅੰਦਰ ਅਯੂਬ ਦੇ ਵਾਪਸ ਆਸ਼ੀਸ਼ ਦਾ ਵਰਣਨ ਕੀਤਾ ਗਿਆ ਹੈ ਜੋ ਅਯੂਬ ਨੂੰ ਵਾਪਸ ਮਿਲੀ। ਮੈਂ ਪਹਿਲੀ ਅਤੇ ਦੂਸਰੀ ਆਇਤ ਹੀ ਤੁਹਾਡੇ ਨਾਲ ਸਾਂਝੀ ਕਰਾਂਗਾ। ਫਿਰ ਅਯੂਬ ਨੇ ਯਹੋਵਾ ਨੂੰ ਉੱਤਰ ਦੇ ਕੇ ਆਖਿਆ। ਯਹੋਵਾ ਪਰਮੇਸ਼ਵਰ ਦੇ ਨਾਲ ਅਯੂਬ ਵਰਤਾਲਾਪ ਕਰ ਰਿਹਾ ਹੈ, ਪਰਮੇਸ਼ਵਰ ਦੇ ਬੰਦੇ ਨਾਲ ਪਰਮੇਸ਼ਵਰ ਦੀ ਗੱਲਬਾਤ ਹੋ ਰਹੀ ਆ ਔਰ ਪਰਮੇਸ਼ਵਰ ਦਾ ਜਨ ਪਰਮੇਸ਼ਵਰ ਦੀ ਸੁਣ ਕੇ ਆਖਦਾ ਹੈ, ਉੱਤਰ ਦੇ ਕੇ ਆਖਦਾ ਹੈ, ਮੈਂ ਜਾਣਦਾ ਹਾਂ ਕਿ ਤੂੰ ਸਭ ਕੁਝ ਕਰ ਸਕਦਾ ਹੈ ਅਤੇ ਤੇਰਾ ਕੋਈ ਪ੍ਰਯੋਜਨ ਰੁਕ ਨਹੀਂ ਸਕਦਾ। ਮੀਨਿੰਗ ਤੇਰਾ ਕੋਈ ਵੀ ਠਾਣਿਆ ਹੋਇਆ, ਮਿੱਥਿਆ ਹੋਇਆ ਕੰਮ ਰੁਕ ਨਹੀਂ ਸਕਦਾ। ਕੋਈ ਸ਼ਕਤੀ ਉਸ ਨੂੰ ਰੋਕ ਨਹੀਂ ਸਕਦੀ, ਕੋਈ ਇਨਸਾਨ ਉਸ ਨੂੰ ਰੋਕ ਨਹੀਂ ਸਕਦਾ, ਕੋਈ ਦੁਨੀਆ ਦੀ ਤਾਕਤ ਉਸ ਨੂੰ ਰੋਕ ਨਹੀਂ ਸਕਦੀ, ਜਿਹੜਾ ਕੰਮ ਪਰਮੇਸ਼ਰ ਨੇ ਕਰਨ ਦੇ ਲਈ ਨਿਰਣਾ ਲਿਆ ਹੈ, ਠਾਣ ਲਿਆ ਹੈ। ਪਿਆਰਿਓ, ਅਯੂਬ ਇਹ ਗੱਲ ਆਪਣੀ ਜ਼ੁਬਾਨ ਤੋਂ ਕਹਿੰਦਾ ਕਿ ਮੈਂ ਜਾਣਦਾ ਹਾਂ ਕਿ ਮੇਰਾ ਪਰਮੇਸ਼ਵਰ ਹਰ ਇੱਕ ਕੰਮ ਕਰ ਸਕਦਾ ਹੈ, ਬੇਸ਼ੱਕ ਉਹ ਕਿਤਨਾ ਕਠਿਨ ਮੇਰੀ ਨਜ਼ਰ ਵਿੱਚ, ਕਿਤਨਾ ਮੁਸ਼ਕਲ ਮੇਰੀ ਨਜ਼ਰ ਵਿੱਚ ਕਿਉਂ ਨਾ ਹੋਵੇ। ਸਾਡੇ ਜੀਵਨ 'ਚ ਬੜੀ ਵਾਰ ਪਰਿਸਥਿਤੀਆਂ ਆਉਂਦੀਆਂ ਨੇ, ਬੜੀ ਵਾਰ ਸਾਡੇ ਜੀਵਨ 'ਚ ਹਾਲਾਤ ਇੱਦਾਂ ਦੇ ਪੈਦਾ ਹੁੰਦੇ ਆ ਜਿੱਥੇ ਸਾਨੂੰ ਇਹ ਲੱਗਦਾ ਕਿ ਅਸੀਂ ਇਕੱਲੇ ਰਹਿ ਗਏ ਹਾਂ, ਜਿੱਥੇ ਸਾਨੂੰ ਇਹ ਲੱਗਦਾ ਕਿ ਸਾਡਾ ਕੁਛ ਨਹੀਂ ਬਣੇਗਾ ਜਾਂ ਅਸੀਂ ਬਰਬਾਦ ਹੋ ਜਾਵਾਂਗੇ ਜਾਂ ਸਾਡੇ ਜੀਵਨ 'ਚ ਪਤਾ ਨਹੀਂ ਅਗਲੇ ਦਿਨ ਕੀ ਹੋਵੇਗਾ। ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਗਲਤ ਨੈਗੇਟਿਵ ਵਿਚਾਰ ਸਾਡੇ ਅੰਦਰ ਆਉਂਦੇ ਨੇ। ਅਯੂਬ ਦੇ ਜੀਵਨ 'ਚ ਵੀ ਇੱਦਾਂ ਬਹੁਤ ਵਾਰ ਆਇਆ, ਲੇਕਿਨ ਅਯੂਬ ਪਰਮੇਸ਼ਵਰ ਦੇ ਸੰਗ ਚੱਲ ਰਿਹਾ ਹੈ। ਪ੍ਰੀਖਿਆ ਵਿੱਚ ਪਰਮੇਸ਼ਰ ਦਾ ਵਚਨ, ਪਰਮੇਸ਼ਰ ਦਾ ਨਾਮ ਫੜ ਕੇ ਖੜ੍ਹਿਆ ਹੈ। ਅੰਤ ਪਰਮੇਸ਼ਰ ਨੇ ਉਸ ਨੂੰ ਆਸ਼ੀਸ਼ ਦਿੱਤੀ। ਅੱਜ ਮੈਂ ਤੁਹਾਡੇ ਨਾਲ ਜੋ ਵਿਚਾਰ ਸਾਂਝਾ ਕਰ ਰਿਹਾ ਹਾਂ, ਮੇਰੇ ਪਿਆਰਿਓ, ਜੀਵਨ ਦੇ ਹਾਲਾਤ ਬੇਸ਼ੱਕ ਕਿੱਦਾਂ ਦੇ ਵੀ ਤੁਹਾਡੇ ਲਈ ਕਿਉਂ ਨਾ ਹੋਣ, ਪਰ ਮੈਂ ਆਪ ਨੂੰ ਦੱਸ ਦੇਣਾ ਚਾਹੁੰਦਾ ਹਾਂ ਕਿ ਪਰਮੇਸ਼ਵਰ ਦੇ ਕੋਲੇ ਤੁਹਾਡੇ ਲਈ, ਜੋ ਮਸੀਹ ਵਿੱਚ ਹੋ ਔਰ ਮਸੀਹ ਦੇ ਦੁਆਰਾ ਪਰਮੇਸ਼ਵਰ ਦੀ ਆਰਾਧਨਾ ਕਰ ਰਹੇ ਹੋ, ਉਸ ਖੁਦਾ ਦੇ ਕੋਲ, ਉਸ ਪ੍ਰਭੂ ਦੇ ਕੋਲ ਤੁਹਾਡੇ ਲਈ ਯੋਜਨਾ ਹੈ, ਪਲੈਨਿੰਗ ਹੈ। ਉਸ ਪਲੈਨਿੰਗ ਨੂੰ ਪਰਮੇਸ਼ਵਰ ਤਦ ਪੂਰਾ ਕਰਦਾ ਹੈ ਜਦ ਅਸੀਂ ਪਰਮੇਸ਼ਵਰ ਦੇ ਵਚਨ ਨੂੰ, ਜਦ ਅਸੀਂ ਪਰਮੇਸ਼ਰ ਦੇ ਨਾਮ ਨੂੰ ਤਕੜਾਈ ਦੇ ਨਾਲ ਫੜੀ ਰੱਖਦੇ ਹਾਂ। ਸੋ ਅੱਜ ਦੇ ਮੈਸੇਜ ਵਿੱਚੋਂ ਮੈਂ ਤੁਹਾਨੂੰ ਇਹੀ ਦੱਸਣਾ ਚਾਹੁੰਦਾ ਕਿ ਤੁਹਾਡਾ ਤੇ ਮੇਰਾ ਪਰਮੇਸ਼ਵਰ ਅਯੂਬ ਦੇ ਇਸ ਖਤ ਦੇ ਮੁਤਾਬਕ ਸਭ ਕੁਝ ਕਰਨ ਦੀ ਤਾਕਤ ਰੱਖਦਾ ਹੈ। ਪਰਮੇਸ਼ਰ ਵਿੱਚ ਨਿਡਰ ਹੋਵੋ, ਵਿਸ਼ਵਾਸ ਵਿੱਚ ਮਜ਼ਬੂਤ ਅਤੇ ਕਾਇਮ ਹੋਵੋ।
ਆਪਣੇ ਸ਼ੱਕ ਦੇ ਦਾਇਰੇ ਨੂੰ ਦੂਰ ਕਰੋ, ਹਰ ਉਸ ਚਿੰਤਾ ਨੂੰ ਡਾਂਟੋ, ਹਰ ਉਸ ਤਾਕਤ ਨੂੰ ਜੋ ਤੁਹਾਨੂੰ ਕਮਜ਼ੋਰ ਕਰਦੀ ਹੈ, ਯਿਸੂ ਮਸੀਹ ਦੇ ਨਾਂ 'ਚ ਡਾਂਟੋ ਔਰ ਪ੍ਰਭੂ ਦੇ ਵਿੱਚ ਅੱਗੇ ਵਧੋ, ਪ੍ਰਾਰਥਨਾਵਾਂ ਵਿੱਚ ਅੱਗੇ ਵਧੋ, ਇਮਾਨਦਾਰੀ ਵਿੱਚ ਅੱਗੇ ਵਧੋ, ਪਰਮੇਸ਼ਰ ਨਾਲ ਸੰਗਤੀ ਵਿੱਚ ਅੱਗੇ ਵਧੋ। ਤੁਹਾਡੇ ਲਈ ਪਰਮੇਸ਼ਰ ਦੇ ਕੋਲ ਯੋਜਨਾ ਹੈ ਔਰ ਯਾਦ ਰੱਖੋ, ਉਹ ਯੋਜਨਾ ਭਲਾਈ ਦੀ ਯੋਜਨਾ ਹੈ, ਤੁਹਾਡੀ ਆਸ਼ੀਸ਼, ਤੁਹਾਡੀ ਬਰਕਤ ਦੀ ਯੋਜਨਾ ਹੈ। ਉਸ ਯੋਜਨਾ ਨੂੰ, ਪਰਮੇਸ਼ਰ ਦੇ ਕੋਲੋਂ ਉਸ ਆਸ਼ੀਸ਼ ਨੂੰ ਲੈਣ ਲਈ ਤਿਆਰ ਹੋ ਜਾਓ, ਮਜ਼ਬੂਤ ਹੋ ਜਾਓ, ਵਿਸ਼ਵਾਸ ਵਿੱਚ ਮਜ਼ਬੂਤ ਹੋ ਜਾਓ, ਪ੍ਰੇਅਰ ਵਿੱਚ ਮਜ਼ਬੂਤ ਹੋ ਜਾਓ, ਵਚਨ ਵਿੱਚ ਮਜ਼ਬੂਤ ਹੋ ਜਾਓ, ਆਪਣੇ ਸੇਵਕਾਂ ਦੀ ਆਗਿਆਕਾਰੀ ਕਰਨ 'ਚ, ਅਧੀਨਤਾਈ 'ਚ ਮਜ਼ਬੂਤ ਹੋ ਜਾਓ। ਪਰਮੇਸ਼ਰ ਆਪਣੀ ਯੋਜਨਾ ਨੂੰ ਸਾਡੇ ਜੀਵਨ 'ਚ ਪੂਰਾ ਕਰੇਗਾ, ਜਿਹੜੀ ਭਲਾਈ ਦੀ ਯੋਜਨਾ ਹੈ। ਅਯੂਬ ਦੇ ਜੀਵਨ 'ਚ ਸਭ ਕੁਝ ਖਤਮ ਹੋ ਗਿਆ, ਉਹਦੇ ਰਿਸ਼ਤੇਦਾਰ, ਸਭ ਲੋਕ ਉਹਨੂੰ ਛੱਡ ਕੇ ਚਲੇ ਗਏ, ਲੇਕਿਨ ਪਰਮੇਸ਼ਰ ਦੇ ਕੋਲ ਅਯੂਬ ਲਈ ਯੋਜਨਾ ਸੀ। ਕੀ ਯੋਜਨਾ ਸੀ? ਦੁੱਗਣਾ ਦੇਣ ਦੀ, ਡਬਲ ਦੇਣ ਦੀ ਯੋਜਨਾ ਸੀ। ਤੁਹਾਡੇ ਕੋਲੋਂ ਕੁਛ ਵੀ ਗਵਾਚਿਆ ਹੈ, ਕੁਛ ਵੀ ਛੱਡਿਆ ਗਿਆ, ਕਿਸੇ ਨੇ ਤੁਹਾਡੇ ਕੋਲੋਂ ਧੱਕੇ ਨਾਲ ਕੁਛ ਲੁੱਟ ਲਿਆ ਹੈ, ਠੱਗ ਲਿਆ ਹੈ, ਤੁਹਾਡੇ ਨਾਲ ਕਿਸੇ ਨੇ ਬੇਈਮਾਨਾ ਕਰ ਲਿਆ ਹੈ, ਆਪ ਉਸ ਨੂੰ ਭੁੱਲ ਜਾਓ, ਪਰਮੇਸ਼ਰ ਦੇ ਵਚਨ ਵੱਲ ਦੇਖੋ, ਪਰਮੇਸ਼ਰ ਵੱਲ ਦੇਖੋ, ਉਹਦੀ ਯੋਜਨਾ ਦੇ ਉੱਤੇ ਵਿਸ਼ਵਾਸ ਰੱਖੋ ਔਰ ਪ੍ਰਤੀ ਦਿਨ ਸੋਚੋ, ਪਰਮੇਸ਼ਰ ਕੋਲ ਮੇਰੇ ਲਈ ਯੋਜਨਾ ਹੈ, ਉਹਦੀ ਯੋਜਨਾ ਸਫਲ ਹੋਵੇਗੀ, ਉਹਦਾ ਕੰਮ ਕੋਈ ਰੋਕ ਨਹੀਂ ਸਕਦਾ, ਉਹਦੀ ਯੋਜਨਾ ਨੂੰ ਕੋਈ ਨਸ਼ਟ ਨਹੀਂ ਕਰ ਸਕਦਾ, ਨਾਸ਼ ਨਹੀਂ ਕਰ ਸਕਦਾ। ਉਸ ਯੋਜਨਾ ਨੂੰ ਮੈਂ ਆਪਣੇ ਜੀਵਨ 'ਚ ਪੂਰਾ ਹੁੰਦਾ ਦੇਖਾਂਗਾ, ਜਦ ਮੈਂ ਵੀ ਅਯੂਬ ਦੀ ਤਰ੍ਹਾਂ ਵਿਸ਼ਵਾਸ ਵਿੱਚ, ਪ੍ਰਾਰਥਨਾ ਵਿੱਚ, ਸੰਗਤੀ ਵਿੱਚ, ਆਗਿਆਕਾਰੀ ਵਿੱਚ, ਪਰਮੇਸ਼ਰ ਦੇ ਡਰ ਵਿੱਚ ਕਾਇਮ ਹੋ ਜਾਵਾਂਗਾ। ਪਰਮੇਸ਼ਰ ਇਹਨਾਂ ਵਚਨਾਂ ਨਾਲ ਤੁਹਾਨੂੰ ਆਸ਼ੀਸ਼ ਦੇ। God bless you all. ਜੈ ਮਸੀਹ ਕੀ।